ਸਭ ਤੋਂ ਪਹਿਲਾਂ ਤੇ ਤੁਹਾਡਾ ਸਾਰਿਆਂ ਦਾ ਚੰਡੀਗੜ੍ਹ ਤੇ ਮੀਡੀਆ ਦਾ ਬਹੁਤ ਧੰਨਵਾਦ ਕਿ ਤੁਸੀਂ ਕੀਮਤੀ ਟਾਈਮ ਕੱਢ ਕੇ ਆਏ ਹੋ ਬਿੰਦੂ ਇਹ ਦੱਸ ਦਿਆਂ ਬੜੀ ਖੁਸ਼ੀ ਮਹਿਸੂਸ ਹੁੰਦੀ ਆ ਕਿ ਅੱਜ ਪੰਜਾਬ ਦੀਆਂ ਕਰੀਬ 32 ਕਿਸਾਨ ਜਥੇਬੰਦੀਆਂ ਨੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਗਵਾਈ ਦੇ ਹੇਠ ਕਰੀਬ 2 ਘੰਟੇ ਬਹੁਤ ਵਧੀਆ ਮੀਟਿੰਗ ਹੋਈ ਔਰ ਜਿਹੜੇ ਕਿਸਾਨਾਂ ਦੇ ਮੁੱਦੇ ਸੀਗੇ ਉਹਨਾਂ ਤੇ ਡਿਸਕਸ਼ਨ ਵੀ ਹੋਈ ਆ ਤੇ ਕੁਝ ਫੈਸਲੇ ਵੀ ਕੀਤੇ ਆ ਉਹ ਵੀ ਕਿਸਾਨ ਲੀਡਰ ਵੀ ਥੋੜੀ ਦੇਰ ਬਾਅਦ ਬਾਅਦ ਆ ਕੇ ਤੁਹਾਨੂੰ ਦੱਸਣਗੇ ਸੀ ਸਰਕਾਰ ਵੱਲੋਂ ਸਾਡੀ ਡਿਊਟੀ ਲੱਗੀ ਆ ਕਿ ਤੁਹਾਨੂੰ ਦੱਸਿਆ ਜਾਵੇ ਕਿ ਅੱਜ ਦੀ ਜਿਹੜੀ ਮੀਟਿੰਗ ਹੈ ਸਭ ਤੋਂ ਪਹਿਲਾਂ ਤੇ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਸਾਨ ਜਥੇਬੰਦੀਆਂ ਨੂੰ ਇਸ ਗੱਲ ਦਾ ਭਰੋਸਾ ਦਵਾਇਆ ਕਿ 28 ਦਸੰਬਰ ਨੂੰ ਜਿਹੜੀ ਮੀਟਿੰਗ ਹੋ ਰਹੀ ਆ ਪੰਜਾਬ ਦੇ ਪਾਣੀਆਂ ਦੇ ਉੱਤੇ ਉਸ ਮੀਟਿੰਗ ਦੇ ਵਿੱਚ ਮਾਨ ਸਰ ਪੰਜਾਬ ਦੇ ਪਾਣੀਆਂ ਬਾਰੇ ਬਹੁਤ ਕਲੀਅਰ ਕਟ ਸਟੈਂਡ ਲੈਣਗੇ ਕਿ ਸਾਡੇ ਕੋ ਕੋਈ ਪਾਣੀ ਨਹੀਂ ਹੈ ਅਸੀਂ ਕੋਈ ਨਹਿਰ ਨਹੀਂ ਬਣਾਉਣੀ ਅਸੀਂ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਾਂਗੇ ਇਹ ਕਿਸਾਨਾਂ ਨੂੰ ਵਿਸ਼ਵਾਸ ਦਵਾਇਆ ਔਰ ਕਿਸਾਨ ਜਥੇਬੰਦੀਆਂ ਨੇ ਵੀ ਕਿਹਾ ਕਿ ਪਾਣੀ ਬਚਾਉਣ ਵਾਸਤੇ ਜਿੱਥੇ ਵੀ ਸਰਕਾਰ ਨੂੰ ਉਹਨਾਂ ਦੀ ਮਦਦ ਦੀ ਲੋੜ ਪਵੇ ਉਹ ਨਾਲ ਨੇ ਸੋ ਸਾਡੀ ਇਸ ਸੈਂਪੀ ਕੀ ਪਹਿਲਾਂ ਵੀ ਸਾਡਾ ਸਟੈਂਡ ਹੈ ਅੱਜ ਵੀ ਮਾਨ ਸਾਹਿਬ ਨੇ ਇਹ ਗੱਲ ਜਿਹੜੀ ਕਲੀਅਰ ਕਰਤੀ ਕਿ ਪਾਣੀ ਜਿਹੜਾ ਪੰਜਾਬ ਦੇ ਵਿੱਚ ਨਾ ਸਾਡੇ ਕੋਲ ਹੈਗਾ ਨਾ ਅਸੀਂ ਨਹਿਰ ਕੋਈ ਵਡਾਉਣੀ ਆ ਇੱਕ ਤਾਂ ਇਹ ਸਭ ਤੋਂ ਵੱਡਾ ਇਹ ਪੁਆਇੰਟ ਸੀਗਾ ਦੂਜਾ ਜਿਹੜਾ ਇੱਕ ਬੜਾ ਗੁੰਝਲਦਾਰ ਮਸਲਾ ਪੰਜਾਬ ਦੇ ਵਿੱਚ ਸਾਡੀਆਂ ਜ਼ਮੀਨਾਂ ਦਾ ਸਾਡੀਆਂ ਜੜੀਆਂ ਜ਼ਮੀਨਾਂ ਦੇ ਕਿਸਾਨਾਂ ਦੀਆਂ ਇੰਨਾ ਦੇ ਬਹੁਤ ਸਾਰੇ ਕੇਸ ਜਿਹੜੇ ਤਕਸੀਮਾਂ ਦੇ ਜਿਹੜੇ ਸਾਡੇ ਡੀਏਡੋ ਸਾਡੇ ਤਹਿਸੀਲਦਾਰ ਸਾਹਿਬ ਜਾਂ ਕੋਟਾਂ ਦੇ ਵਿੱਚ ਉਹ ਬੜੇ ਲੰਮੇ ਸਮੇਂ ਦੇ ਕੇਸ ਜਿਹੜੇ ਪਏ ਆ ਅਸੀਂ ਤੈਅ ਕੀਤਾ ਕਿ ਜਿਹੜੇ ਤਕਸੀਮਾਂ ਦੇ ਕੇਸਾਂ ਦੇ ਉੱਤੇ ਕੋਈ ਵਾਧ-ਵਹਾਦ ਨਹੀਂ ਜਿਹੜੇ ਝਗੜਾ ਰਹਿਤ ਨਹੀਂ ਉਹਨਾਂ ਨੂੰ 1 ਜਨਵਰੀ ਦੀ ਤੋਂ ਲੈ ਕੇ 13 ਅਪ੍ਰੈਲ ਵਿਸਾਖੀ ਤੱਕ ਪੂਰੇ ਪੰਜਾਬ ਦੇ ਵਿੱਚ ਤਕਸੀਮਾਂ ਦਾ ਜਿਹੜੇ ਉਹ ਪਿੰਡ ਪਿੰਡ ਕੈਂਪ ਲਾਏ ਜਾਣਗੇ ਤੇ ਤਕਸੀਮਾਂ ਦੇ ਇਸ਼ੂ ਜਿਹੜੇ ਆ ਉਹ ਖਤਮ ਜਿਹੜਿਆ ਉਹ ਅਸੀਂ ਕਰ ਦਿਆਂਗੇ ਕਿਸੇ ਵੀ ਕਿਸੇ ਵੀ ਬੰਦੇ ਦਾ ਕੋਈ ਤਕਸੀਮ ਦਾ ਕੇਸ ਰਹਿੰਦਾ ਸਾਡੇ ਅਫਸਰ ਜਾਣਗੇ ਪਿੰਡਾਂ 'ਚ ਕੈਂਪ ਲੱਗਣਗੇ ਉਹ ਆਪਣੀ ਸਹਿਮਤੀ ਦੇ ਨਾਲ ਤਕਸੀਮ ਕਰਾਉਣਾ ਚਾਹੁੰਦੇ ਆ ਪਰ ਇਹ ਚੀਜ਼ ਦਾ ਖਿਆਲ ਰੱਖਿਆ ਜਾਵੇ ਕਿ ਕੁਝ ਲੋਕਾਂ ਦੇ ਕੇਸ ਜਿਹੜੇ ਕੋਰਟਾਂ ਦੇ ਵਿੱਚ ਚੱਲ ਰਹੇ ਆ ਅਸੀਂ ਜਿਹੜੇ ਕੋਰਟ ਰਾਤ ਕੇਸ ਨੇ ਜਿਨ੍ਹਾਂ ਦੇ ਕੋਈ ਝਗੜੇ ਨਹੀਂ ਗੇ ਉਹ ਬੈਠ ਕੇ ਪਰਵਾਹ ਕੈਂਪਾਂ ਦੇ ਚੌੜ ਸਰਕਾਰ ਉਹਨਾਂ ਦੀਆਂ ਤਕਸੀਮਾ ਕਰਕੇ ਇੱਕ ਜਿਹੜਾ 13 April ਤੱਕ ਪੰਜਾਬ ਦੇ ਵਿੱਚ ਇਹ ਇਸ਼ੂ ਜਿਹੜਾ ਅਸੀਂ ਖਤਮ ਕਰ ਦਾਂਗੇ ਇੱਕ ਇਹ ਜਿਹੜਾ ਸਾਡਾ ਫੈਸਲਾ ਹੈ ਦੂਜਾ ਬਹੁਤ ਸਾਰੇ ਪੰਜਾਬ ਦੇ ਅੰਦਰ ਜਿਹੜੀਆਂ ਸਾਡੀਆਂ ਕੋਆਪਰੇਟਿਵ ਸੁਸਾਇਟੀਆਂ ਜਿੱਥੋਂ ਕਿਸਾਨਾਂ ਨੂੰ ਖਾਦਾ ਮਿਲਦੀਆਂ ਦਵਾਈਆਂ ਮਿਲਦੀਆਂ ਹੋਰ ਵੀ ਕਈ ਚੀਜ਼ਾਂ ਮਿਲਦੀਆਂ ਉਹਨਾਂ ਦੀ ਪਿਛਲੇ ਕਈ ਚਿਰਾਂ ਤੋਂ ਖਾਤੇ ਜਿਹੜੇ ਬੰਦ ਕੀਤੇ ਗਏ ਸੀਗੇ ਉਹ ਖਾਤੇ ਜਿਹੜੇ ਉਹ ਓਪਨ ਕਰ ਲਈ ਮਤਲਬ ਜਿਹੜਾ ਅੱਜ ਐਲਾਨ ਕੀਤਾ ਕਿ ਉਹ ਓਪਨ ਜਿਹੜੇ ਕਰ ਦਿੱਤੇ ਜਾਣਗੇ ਖਾਤੇ ਜਿਹੜੇ ਅੱਜ ਤੋਂ ਸੈਟ ਕੀਤੇ ਉਹ ਸ਼ੁਰੂ ਹੋ ਜਾਣਗੇ ਇੱਕ ਕੁਝ ਕਈ ਕਿਸਮ ਦਾ ਜਿਹੜਾ ਮੁਆਵਜ਼ਾ ਕਿਸਾਨਾਂ ਨੇ ਦੱਸਿਆ ਕਿ ਕੁਝ ਗੜੇ ਮਾਰੀ ਦਾ ਕੁਝ ਕਿਤੇ ਕਿਤੇ ਮਤਲਬ ਜਿਹੜਾ ਜਦੋਂ ਹੜ ਆਏ ਉਹ ਰਹਿ ਗਿਆ ਉਹ ਸਾਰਾ ਜਿਹੜਾ ਮੁਆਵਜ਼ਾ ਉਹ 31 ਮਾਰਚ ਤੱਕ ਜਿਹੜਾ ਰਹਿੰਦਾ ਉਹ ਸਾਰਾ ਅਸੀਂ ਕਲੀਅਰ ਜਿਹੜਾ ਕਰ ਦਿਆਂਗੇ ਮਤਲਬ ਬਹੁਤ ਸਾਰੇ ਚੀਜ਼ਾਂ ਇਦਾਂ ਦੀਆਂ ਕੋਚਿੱਜਾ ਮੇਰੇ ਨਾਲ ਕੋਚਿੱਜਾ ਮੇਰੇ ਨਾਲ ਪਹਿਲਾਂ ਸਾਨੂੰ ਗੱਲ ਪੂਰੀ ਕਰ ਲੈਂਦੇ ਹੋ ਫਿਰ ਤੁਸੀਂ ਸਵਾਲ ਕਰਿਓ ਹੋਣ ਬਲਤ ਡੇੜ ਗਿਆ ਕੋਚਿੱਜਾ ਸਾਡੇ ਖੇਤੀਬਾੜੀ ਮੰਤਰੀ ਜਿਹੜੇ ਮੀਟਿੰਗ ਦੇ ਵਿੱਚ ਮੌਜੂਦ ਸੀਗੇ ਔਰ ਮਾਨ ਸਾਹਿਬ ਦੀ ਹਾਜ਼ਰੀ ਦੇ ਵਿੱਚ ਖੁੜੀਆ ਸਾਹਿਬ ਦੀ ਇਕਵਾਈ ਦੇ ਵਿੱਚ ਜਿਹੜੇ ਕੁਝ ਮਸਲੇ ਆ ਉਹਨਾਂ ਲਈ ਇੱਕ ਕਮੇਟੀ ਦਾ ਗਠਨ ਕੀਤਾ ਜਿਹਦੇ ਵਿੱਚ ਕਿਸਾਨ ਲੀਡਰ ਵੀ ਸ਼ਾਮਿਲ ਕੀਤੇ ਗਏ ਖੇਤੀਬਾੜੀ ਮਾਤ ਵੀ ਸ਼ਾਮਿਲ ਕੀਤੇ ਗਏ ਉਹਦੇ ਗੰਨੇ ਦੇ ਮਸਲੇ ਆ ਕਈ ਮਸਲੇ ਆ ਉਹ ਸਾਰੇ ਖੁੜਿਆ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜਾ ਉਹ ਹੱਲ ਕੀਤੇ ਜਾਣਗੇ ਉਹ ਮੀਟਿੰਗ ਆਗੇ ਸੀ ਜਦੋਂ ਵੀ ਲੋਟ ਪਾਉਗੀ ਉਹ ਮੀਟਿੰਗ ਆ ਕਿਸਾਨ ਲੀਡਰਾਂ ਦੇ ਨਾਲ ਬੈਠ ਕੇ ਉਹ ਕਰਾਂਗੇ ਔਰ ਮੇਰੀ ਬੇਨਤੀ ਆ ਕਿ ਖੁੜਿਆ ਸਾਹਿਬ ਬਾਕੀ ਪੁਆਇੰਟ ਜਿਹੜੇ ਸਾਡੇ ਡਿਸਕਸ ਹੋਏ ਆ ਜਿਹੜੇ ਤੈਅ ਕੀਤੇ ਆ ਉਹ ਉਹਨਾਂ ਦੇ ਬਾਰੇ ਵਿੱਚ ਤੁਹਾਨੂੰ ਸਾਡੇ ਖੇਤੀਬਾੜੀ ਮੰਤਰੀ ਸਾਹਿਬ ਜਿਹੜਾ ਉਹ ਵਿਸਥਾਰ ਦੇ ਨਾਲ ਦੱਸਣ